ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ। ਇੰਡੀਅਨ ਪ੍ਰੀਮੀਅਰ ਲੀਗ 2015 ਵਿੱਚ ਸਭ ਤੋਂ ਮਹਿੰਗਾ ਖਿਡਾਰੀ 16 ਕਰੋੜ ਵਿੱਚ ਵਿਕਿਆ ਸੀ ਅਤੇ ਖਿਡਾਰੀ ਹੈ ਯੁਵਰਾਜ ਸਿੰਘ। ਪਰ ਇਸ ਟੂਰਨਾਮੈਂਟ ਵਿੱਚ ਯੂਵੀ ਨੇ ਇਸ 16 ਕਰੋੜ ਦਾ ਮੁੱਲ ਨਾ ਪਾਇਆ ਅਤੇ ਹਰੇਕ ਮੈਚ ਵਿੱਚ ਫਲਾਪ ਹੀ ਹੁੰਦੇ ਗਏ। ਪਿਛਲੀਆਂ ਪੰਜ ਪਾਰੀਆਂ ਵਿੱਚ ਯੁਵਰਾਜ ਸਿੰਘ ਨੇ ਮਹਿਜ਼ 9, 21, 2, 2 ਅਤੇ 22 ਦੌੜਾਂ ਦੀ ਪਾਰੀ ਖੇਡੀ। ਪਰ ਕੱਲ ਮੁੰਬਈ ਇੰਡੀਅਨਸ ਖਿਲਾਫ 16 ਕਰੋੜੀ ਯੂਵੀ ਦੇ ਬੱਲੇ ਵਿੱਚ ਜਾਨ ਆਈ ਅਤੇ ਯੂਵੀ ਨੇ ਬਰਸਾਏ ਚੌਕੇ ਤੇ ਛੱਕੇ। ਵਾਨਖੇੜੇ ਸਟੇਡੀਅਮ ਵਿੱਚ ਇੱਕ ਵਾਰ ਫਿਰ ਉਹੀ ਪੁਰਾਣਾ ਯੁਵਰਾਜ ਨਜ਼ਰ ਆਇਆ। ਮੁੰਬਈ ਇੰਡੀਅਨਸ ਖਿਲਾਫ ਦਿੱਲੀ ਡੇਅਰਡੇਵਿਲਸ ਦੀਆਂ 3 ਵਿਕਟਾਂ 50 ਸਕੋਰ ਤੇ ਹੀ ਡਿੱਗ ਗਈਆਂ। ਲੱਗ ਰਿਹਾ ਸੀ ਕਿ ਮੁੰਬਈ ਦੇ ਗੇਂਦਬਾਜ਼ ਦਿੱਲੀ ਦੇ ਕਿਸੇ ਵੀ ਬੱਲੇਬਾਜ਼ ਨੂੰ ਟਿਕਣ ਨਹੀਂ ਦੇਣਗੇ, ਪਰ ਫਿਰ ਯੂਵੀ ਕਰੀਜ਼ ਤੇ ਆਏ ਅਤੇ ਕਰ ਦਿੱਤਾ ਮੁੰਬਈ ਦੇ ਗੇਂਦਬਾਜ਼ਾਂ ਦਾ ਬੁਰਾ ਹਾਲ। ਯੁਵਰਾਜ ਸਿੰਘ ਨੇ 44 ਗੇਂਦਾਂ ਵਿੱਚ 57 ਦੌੜਾਂ ਠੋਕੀਆਂ। ਯੂਵੀ ਨੇ ਇਸ ਪਾਰੀ ਦੌਰਾਨ 7 ਚੌਕੇ ਅਤੇ 2 ਸ਼ਾਨਦਾਰ ਛੱਕੇ ਵੀ ਠੋਕੇ। ਇਸੇ ਪਾਰੀ ਤੇ ਚੱਲਦੇ ਦਿੱਲੀ ਨੇ 20 ਓਵਰਾਂ ਵਿੱਚ 152 ਦੌੜਾਂ ਦਾ ਸਕੋਰ ਖੜਾ ਕੀਤਾ। ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.